ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਅੱਜ ਕੰਮ ਨੇ ਦੋ ਤਿੰਨ, ਦਿਖਾਵਾਂਗੇ ਕਿਵੇਂ ਕਿਵੇਂ ਚੱਲਦੇ ਨੇ ਕੰਮਕਾਰ। ਲਓ ਜੀ, ਬਣੇ ਰਿਹਾ ਕਰੋ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਆਪਣੀਆਂ ਦੇਖਿਆ ਕਰੋ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਦਿਖਾਉਂਦੇ ਆ ਫਿਰ ਅੱਜ ਦੇ ਕੰਮਕਾਰ ਕਿਵੇਂ ਚੱਲਦੇ ਨੇ। ਤੇ ਅੱਜ ਪਹਿਲਾ ਕੰਮ ਤਾਂ ਆਪਾਂ ਚਰੀ ਲੱਗੇ ਸੀ ਬੀਜਣ, ਟਰੈਕਟਰ ਲੈ ਆਏ ਸੀ ਮੋਟਰ ਤੇ, ਤੇ ਬੱਦਲ ਕਾਫੀ ਗੁੰਮ ਜਿਹਾ ਬਣਿਆ ਹੋਇਆ ਅੱਜ। ਮੀਂਹ ਪੈਣ ਦੇ ਪੂਰੇ ਆਸਾਰ ਬਣਦੇ ਨੇ ਪਏ। ਤੇ ਲਓ ਜੀ, ਫਿਰ ਕਰਦੇ ਆਂ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਆਂ ਅੱਜ ਦੇ ਕੰਮਕਾਰ। ਰੋਟਾਵੇਟਰ ਪਾ ਲਈਏ ਪਹਿਲਾਂ ਤੇ ਬੀਜਦੇ ਆਂ ਚਰੀ, ਦਿਖਾਉਂਦੇ ਆਂ ਕਿਹੜਾ ਬੀਜ ਬੀਜਦੇ ਆਂ ਤੇ ਕਿੰਨਾ ਕੁ ਆਪਾਂ ਬੀਜਦੇ ਆਂ। ਜਗ੍ਹਾ ਥੋੜ੍ਹੀ ਜਿਹੀ ਜ਼ਿਆਦੀ ਹੈ ਤੇ ਬੀਜ ਘੱਟ ਹੈ, ਦੋ ਥੈਲੀਆਂ ਨੇ ਬੀਜ ਦੀਆਂ। ਤੇ ਹੁਣ ਦੁਕਾਨਾਂ ਖੁੱਲ੍ਹਣਗੀਆਂ ਤੇ ਫਿਰ ਲਿਆਵਾਂਗੇ ਜਾ ਕੇ ਬੀਜ, ਬਾਕੀ ਦਾ ਫਿਰ ਬੀਜ ਲਵਾਂਗੇ। ਹੁਣ ਜਿੰਨਾ ਕੁ ਪਿਆ ਬੀਜ, ਓਨਾ ਕੁ ਬੀਜ ਦਿੰਦੇ ਆਂ। ਬਾਰਿਸ਼ ਦਾ ਕੋਈ ਪਤਾ ਨਹੀਂ, ਜੇ ਬਾਰਿਸ਼ ਪੈ ਗਈ ਤਾਂ ਫਿਰ ਬੜੀ ਦਿੱਕਤ ਹੋ ਜਾਏਗੀ, ਫਿਰ 4-5 ਦਿਨ ਤੇ ਕੰਮ ਚਲਾ ਜਾਣਾ, ਕਿਉਂਕਿ ਹੁਣ 3-4 ਦਿਨ ਹੋ ਗਏ ਨੇ ਬਾਰਿਸ਼ ਬਿਲਕੁਲ ਵੀ ਨਹੀਂ ਹੋਈ ਹੈਗੀ। ਉਹਦੇ ਕਰਕੇ ਖੇਤ ਵੱਤ ਆਇਆ ਹੋਇਆ ਤੇ ਵੱਤ ਖੇਤ ਦੇ ਵਿੱਚ ਚਰੀ ਬੀਜੀ ਹੋਵੇ ਤੇ ਚਰੀ ਵਧੀਆ ਜੰਮਦੀ ਹੈ। ਤੇ ਲਓ ਜੀ, ਦਿਖਾਉਂਦੇ ਆ ਫਿਰ ਕੰਮਕਾਰ, ਬਣੇ ਰਹੋ ਵੀਡੀਓ ਦੇ ਨਾਲ। ਕਿੰਨੀਆਂ ਸੋਹਣੀਆਂ ਪੱਕੀਆਂ ਹੋਈਆਂ ਨੇ, ਐਨ ਕਾਲੀਆਂ ਸ਼ਾਹ ਕਾਲੀਆਂ ਨੇ। ਇਹ ਕੁਦਰਤੀ ਫਲ ਨੇ, ਇਹਨਾਂ ਨੂੰ ਖਾਇਆ ਕਰੋ। ਤੇ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਵਾਸਤੇ ਤਾਂ ਇਹ ਵਰਦਾਨ ਨੇ। ਦੇਖੋ ਕਿੰਨੀਆਂ ਜਾਮਣਾਂ ਲੱਗੀਆਂ ਹੋਈਆਂ ਨੇ, ਬੜੀਆਂ ਵਧੀਆ ਜਾਮਣਾਂ ਤੇ ਬੜੀ ਮੋਟੀ ਜਾਮਣ। ਲਓ ਜੀ, ਕਰਦੇ ਆਂ ਫਿਰ ਸ਼ੁਰੂਆਤ। ਲੱਗੇ ਸੀ ਰੋਟਾਵੇਟਰ ਪਾਉਣ, ਪਾ ਕੇ ਰੋਟਾਵੇਟਰ ਤੇ ਚਰੀ ਆਪਾਂ ਰੋਟਾਵੇਟਰ ਨਾਲ ਹੀ ਬੀਜ ਦੇਣੀ, ਕਿਉਂਕਿ ਘਾਹ ਵਿੱਚ ਕਾਫੀ ਹੈ। ਫਿਰ ਇੱਕ ਵਾਰ ਰੋਟਾਵੇਟਰ ਨਾਲ ਵਾਹ ਕੇ ਚੰਗੀ ਤਰ੍ਹਾਂ ਤੇ ਫਿਰ ਦੂਜੀ ਵਾਰ ਛੱਟਾ ਦੇ ਕੇ ਤੇ ਫਿਰ ਰੋਟਾਵੇਟਰ ਕੱਢ ਦਿਆਂਗੇ ਫਿਰ ਦੁਬਾਰਾ। ਤੇ ਟਰੈਕਟਰ ਆਪਾਂ ਹਲੇ ਧੁਆਇਆ ਨਹੀਂ ਸੀ ਹੈਗਾ, ਕਿਉਂਕਿ ਕੰਮ ਤਾਂ ਤਕਰੀਬਨ ਆਪਣਾ ਨਿਬੜ ਗਿਆ ਸੀ, ਪਰ ਚੱਕਰ ਹੋਰ ਪੈ ਗਿਆ ਸੀ। ਇੱਕ ਤਾਂ ਜਿੱਥੇ ਆਪਾਂ ਖਾਦ ਖੂਦ ਪਾਉਣ ਜਾਂਦੇ ਹਾਂ ਖੇਤਾਂ ਦੇ ਵਿੱਚ, ਤੇ ਉਹ ਪਹੀਆਂ ਗਿੱਲੀਆਂ ਨੇ ਤੇ ਉਹ ਕਾਫੀ ਜ਼ਿਆਦਾ ਖਰਾਬ ਸੀ ਪਹੀਆਂ।
ਤੇ ਗਾਰਾ ਉਹਨਾਂ ਦੇ ਵਿੱਚ, ਟਰੈਕਟਰ ਫਿਰ ਲਿਬੜ ਜਾਣਾ ਸੀ। ਤਾਂ ਕਰਕੇ ਫਿਰ ਹਲੇ 2-4 ਦਿਨ ਕੱਢ ਕੇ ਹੀ ਤੇ ਫਿਰ ਸੋਚਿਆ ਸੀ ਧਵਾਵਾਂਗੇ। ਤੇ ਅੱਜ ਦੇਖਦੇ ਆਂ, ਨਾਲੇ ਰੋਟਾਵੇਟਰ ਤੇ ਨਾਲੇ ਟਰੈਕਟਰ, ਦੋਏ ਚੀਜ਼ਾਂ ਇੱਕ ਵਾਰ ਧਵਾ ਲਿਆਉਂਦੇ ਹਾਂ ਜਾ ਕੇ, ਦਿਖਾਵਾਂਗੇ ਕੰਮ ਕਾਰ ਕਿਵੇਂ ਚੱਲਦੇ ਨੇ। ਲਓ ਜੀ, ਫਿਰ ਕਰੀਏ ਸ਼ੁਰੂਆਤ ਤੇ ਰੋਟਾਵੇਟਰ ਪਾ ਲਈਏ। ਇਕੱਲੇ ਬੰਦੇ ਨੂੰ ਸੰਦ ਪਾਉਣਾ ਬੜਾ ਔਖਾ ਲੱਗਦਾ, ਥੋੜ੍ਹਾ ਜਿਹਾ ਨਾਲ ਹੋਵੇ ਬੰਦਾ ਤੇ ਹੈਲਪ ਹੋ ਜਾਂਦੀ ਹੈ, ਤੇ ਇਕੱਲੇ ਬੰਦੇ ਨੂੰ ਬੜਾ ਔਖਾ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਤੇ ਦਿਖਾਉਣਾ ਫਿਰ ਮੈਂ ਅੱਜ ਸਾਰੇ ਦਿਨ ਦੇ ਕੰਮ ਕਾਰ। ਰੋਟਾਵੇਟਰ ਪਾਉਣਾ ਬਹੁਤ ਔਖਾ, ਬੜਾ ਜ਼ਿਆਦਾ ਔਖਾ ਹੁੰਦਾ। ਚਲੋ ਕੋਈ ਗੱਲ ਨਹੀਂ। ਲਓ ਜੀ, ਚਰੀ ਵੀ ਦਿੱਤੀ ਹੈ ਬੀਜ ਆਪਾਂ ਤੇ ਕਣੀਆਂ ਵੀ ਆ ਗਈਆਂ ਨੇ। ਬੀਜ ਆਪਾਂ ਵਧੀਆ ਕੰਪਨੀ ਦੇ ਬੀਜਦੇ ਹੁੰਦੇ ਹਾਂ ਵੈਸੇ ਤਾਂ, ਤੇ ਪਹਿਲਾਂ ਫੋਰਗਨ ਦਾ ਵੀ ਬੀਜ ਲਿਆਂਦਾ ਸੀ ਤੇ ਐਡਵਾਂਟਾ ਦਾ ਵੀ ਲਿਆਂਦਾ ਸੀ, ਤੇ ਹੁਣ ਫੇਰ ਐਡਵਾਂਟਾ ਦਾ ਹੀ ਜੰਬੋ ਗੋਲਡ ਲਿਆਂਦਾ ਇਹ, ਤੇ ਵਧੀਆ ਬੀਜ ਹੈ ਇਹ। 3 ਕਿੱਲੋ ਦੀ ਪੈਕਿੰਗ ਹੈ ਤੇ ਇੱਕ ਕਨਾਲ 'ਚ 3 ਕਿੱਲੋ ਬੀਜ ਪੈਂਦਾ ਇਹ। ਤੇ ਇਹਦਾ ਟਾਂਡਾ ਬੜਾ ਵਧੀਆ ਮੋਟਾ ਹੁੰਦਾ। ਤੇ ਹਾਂਜੀ, ਲਓ ਜੀ, ਆਹ ਪਲਾਟ ਹੈ PR 131 ਦਾ। ਇਹ ਆਪਣੀ PR 131 late ਲੱਗੀ ਹੋਈ ਹੈ ਤੇ ਇਹਦੇ ਵਿੱਚ ਹੈ ਜ਼ਰੂਰ ਨੇ ਬੂਟੇ ਰੁਕੇ ਹੋਏ, ਪਰ ਖੇਤ ਦੇ ਵਿੱਚ ਕੋਈ 10 ਬੂਟੇ ਜਾਂ 15 ਬੂਟੇ ਜ਼ਰੂਰ ਹੋਣਗੇ ਕਿੱਲੇ ਦੇ ਵਿੱਚ, ਪਰ ਪੂਰਾ ਖੇਤ ਜਿਹੜਾ ਇਹ ਪੂਰੀ ਗਰੋਥ ਵੱਲ ਨੂੰ ਜਾ ਰਿਹਾ। ਤੇ ਆਪਣੇ ਖੇਤਾਂ ਦੀ ਗੌਰ ਕਰੋ, ਖੇਤਾਂ 'ਚ ਘੁੰਮ ਕੇ ਦੇਖੋ, ਤੁਹਾਨੂੰ ਬਿਮਾਰੀ ਦਾ ਪਤਾ ਲੱਗੇਗਾ। ਸਾਰੇ ਬੀਜਾਂ ਦੇ ਵਿੱਚ ਪ੍ਰੋਬਲਮ ਹੈਗੀ ਹੈ, ਕੋਈ ਬੀਜ ਐਵੇਂ ਦਾ ਨਹੀਂ ਜਿਹਦੇ 'ਚ ਪ੍ਰੋਬਲਮ ਨਾ ਹੋਵੇ। ਤੇ ਹਰੇਕ ਬੀਜ ਦੇ ਵਿੱਚ ਇੱਕ ਦੋ ਬੂਟਾ, ਇੱਕ ਦੋ ਬੂਟਾ ਜ਼ਰੂਰ ਹੈਗਾ। ਮੈਂ ਕੱਲ੍ਹ ਮੁੱਛਲ 'ਚ ਵੀ ਦੇਖਿਆ ਸੀ, ਪੀਲੀ ਪੂਛਾ ਦੇ ਵਿੱਚ ਮੈਨੂੰ ਕੋਈ ਬੂਟਾ ਨਜ਼ਰ ਨਹੀਂ ਆਇਆ ਤੇ ਆਪਣਾ 110 ਦੇ ਵਿੱਚ ਵੀ ਹੈਗੀ ਹੈ ਪ੍ਰੋਬਲਮ। PR 131 ਤੇ PR 128 ਦੇ ਵਿੱਚ ਤਾਂ ਪ੍ਰੋਬਲਮ ਹੀ ਜ਼ਿਆਦੀ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ PR 131 ਤੇ PR 128 ਲਾਈ ਹੋਈ ਹੈ, ਆਪਣੇ ਖੇਤਾਂ ਦੀ ਗੌਰ ਕਰੋ, ਘੁੰਮ ਫਿਰ ਕੇ ਦੇਖੋ ਖੇਤਾਂ ਦੇ ਵਿੱਚ, ਕਿਉਂਕਿ ਹੁਣ ਤੁਹਾਡੇ ਕੋਲ ਮੌਕਾ ਏ, ਇਸ ਤੋਂ ਬਾਅਦ ਤੋਂ ਫਿਰ ਤੁਸੀਂ ਕਿਤੇ ਪਛਤਾਓ ਨਾ। ਆਪਣੇ ਮੌਕੇ ਨੂੰ ਸੰਭਾਲੋ, ਆਪਣੇ ਖੇਤਾਂ ਦੀ ਗੌਰ ਕਰੋ, ਕਿਸੇ ਤੇ ਨਿਰਭਰ ਨਾ ਰਹੋ। ਆਪਣੇ ਖੇਤਾਂ 'ਚ ਘੁੰਮ ਫਿਰ ਕੇ ਦੇਖੋ, ਕਿਤੇ ਵੀ ਬੌਣੇ ਬੂਟੇ ਦੀ ਸ਼ਿਕਾਇਤ ਆਉਂਦੀ ਹੈ ਤਾਂ ਤੁਸੀਂ ਇਹਦੇ ਉੱਤੇ ਤੇਲੇ ਵਾਲੀ ਸਪਰੇਅ ਜ਼ਰੂਰ ਕਰੋ, ਕਿਉਂਕਿ ਜਿਹੜੀ ਹੁਣ ਆਹ ਕੰਡੀਸ਼ਨ ਦੇ ਵਿੱਚ ਝੋਨਾ ਹੋ ਚੁੱਕਿਆ ਏ, ਇਹਦੇ ਉੱਤੇ ਤੇਲੇ ਵਾਲੀ ਸਪਰੇਅ ਆਪਾਂ ਕਰ ਵੀ ਦੇਵਾਂਗੇ ਤੇ ਆਪਣਾ ਫਾਇਦਾ ਏ, ਕਿਉਂਕਿ ਜਿਹੜੇ ਬੂਟੇ ਨੂੰ ਬਿਮਾਰੀ ਹੈਗੀ ਹੈ ਤਾਂ ਉੱਥੇ ਦੀ ਉੱਥੇ ਹੀ ਰੁਕ ਜੇਗੀ, ਕਿਉਂਕਿ ਜਿਹੜੇ ਬੂਟੇ ਦਾ ਰਸ ਚੂਸ ਲਿਆ ਇਸ ਚਿੱਟੀ ਪਿੱਠ ਵਾਲੇ ਟਿੱਡੇ ਨੇ, ਉਹ ਬੂਟੇ ਨੇ ਤਾਂ ਖਤਮ ਹੋ ਜਾਣਾ ਤੇ ਇਹ ਟਿੱਡਾ ਅੱਗੇ ਉੱਡ ਕੇ ਹੋਰ ਬੂਟਿਆਂ ਦਾ ਨੁਕਸਾਨ ਨਾ ਕਰੇ। ਤਾਂ ਕਰਕੇ ਹੀ ਆਪਾਂ ਬੇਨਤੀ ਕਰਦੇ ਹਾਂ ਵੀ ਆਪੋ ਆਪਣੇ ਖੇਤਾਂ 'ਚ ਘੁੰਮ ਫਿਰ ਕੇ ਦੇਖੋ। ਖੇਤਾਂ 'ਚ ਘੁੰਮ ਕੇ ਉਸ ਤੋਂ ਬਾਅਦ ਇਹਦੇ ਵਿੱਚ ਤੇਲੇ ਵਾਲੀ ਸਪਰੇਅ ਜ਼ਰੂਰ ਕਰੋ, ਕਿਉਂਕਿ ਇਹ ਵੇਲਾ ਮੁੜ ਕੇ ਹੱਥ ਆਉਣ ਵਾਲਾ ਨਹੀਂ ਹੈਗਾ। ਤੇ ਆਪੋ ਆਪਣੇ ਖੇਤਾਂ 'ਚ ਘੁੰਮ ਫਿਰ ਕੇ ਦੇਖੋ। ਲਓ ਜੀ, ਮੈਂ ਤੁਹਾਨੂੰ ਇਹਦੀ ਪੂਰੇ ਤਰੀਕੇ ਨਾਲ ਇਹਦੀ ਪਹਿਚਾਣ ਦੱਸਦਾ ਵਾਂ ਬੌਣੇ ਬੂਟੇ ਦੀ। ਜਿਵੇਂ ਹੁਣ ਦੇਖੋ, ਆਹ ਏ, ਆਹ ਬੌਣਾ ਬੂਟਾ ਰਹਿ ਚੁੱਕਿਆ ਤੇ ਇਹਨੂੰ ਆਪਾਂ ਹੁਣ ਪੱਟ ਕੇ ਮੈਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਦੇਖੋ, ਇਹਦੀ ਜੜ ਬਿਲਕੁਲ ਹੀ ਕਾਲੀ ਹੋ ਚੁੱਕੀ ਹੈ। ਆਹ ਕੰਡੀਸ਼ਨ ਹੋ ਜਾਂਦੀ ਹੈ। ਆਹ ਦੇਖੋ, ਹੁਣ ਬੂਟੇ ਦੀ ਗਰੋਥ ਰੁਕ ਗਈ ਹੈ। ਤੇ ਲਓ ਜੀ, ਆਹ ਕਰੋ ਚੈੱਕ, ਆਹ ਬੂਟੇ ਦੀ ਗਰੋਥ ਰੁਕ ਗਈ ਹੈ। ਤੇ ਇਹਦਾ ਇੱਕ ਹੱਲ ਹੋਰ ਵੀ ਹੈਗਾ, ਇਹਨੂੰ ਬੂਟੇ ਨੂੰ ਪੱਟ ਕੇ ਤੇ ਇਹਨੂੰ ਜ਼ਮੀਨ 'ਚ ਦੱਬ ਦਵੋ। ਤੇ ਦੂਜੇ ਨੰਬਰ ਦੇ ਉੱਤੇ ਇਹਦੀ ਆਪਾਂ ਤੁਹਾਡੇ ਨਜ਼ਦੀਕੀ KVK ਦੇ ਵਿੱਚੋਂ ਜਾਂਚ ਜ਼ਰੂਰ ਕਰਵਾਓ। ਹਾਂਜੀ, ਆਪਾਂ ਲੱਗੇ ਸੀ ਅੱਜ ਨੀਲੋ ਗਾਰਡ ਪਾਉਣ। ਲਓ ਜੀ, ਕਰੋ ਚੈੱਕ, 30% EC ਨੀਲੋ ਗਾਰਡ। ਇਹ ਹੈਗੀ ਹੈ ਘਰੜਾ ਕੰਪਨੀ ਦੀ।
ਘਰੜਾ ਕੰਪਨੀ ਦੀ। ਤੇ ਇਹ ਪਾਵਾਂਗੇ ਆਪਾਂ 600 ml ਕਿੱਲੇ ਦੀ, ਤੇ ਨਾਲ ਪਾਵਾਂਗੇ ਆਪਾਂ ਡੀਜ਼ਲ। ਇਹ ਵੈਸੇ ਕਲੋਰੋ ਵਾਲੀ ਸ਼ੀਸ਼ੀ ਹੈ, ਇਹਦੇ 'ਚ ਡੀਜ਼ਲ ਹੈ। ਤੇ ਇਹ ਪਾ ਕੇ ਆਪਾਂ ਆਹ ਇੱਕ ਖੇਤ ਦੇ ਵਿੱਚ ਪਾਉਣੀ ਹੈ। ਇਹਦੇ ਵਿੱਚ ਆਪਣੇ 'ਚ ਨਾ ਕੁਵਾੜ ਜੰਮਿਆ ਆਇਆ ਸੀ। ਕੁਵਾੜ ਵੈਸੇ ਕੋਈ ਹੋਰ ਨਦੀਨ ਤਾਂ ਨਹੀਂ ਹੈਗੇ, ਸਿਰਫ ਇਹਦੇ ਵਿੱਚ ਜਿਹਨੂੰ ਆਪਾਂ ਪਿਆਜ਼ ਬੂਟੀ ਕਹਿ ਦਿੰਦੇ ਆ, ਪਿਆਜ਼ ਬੂਟੀ ਜੰਮੀ ਹੋਈ ਹੈ ਥੱਲੇ। ਇਹ ਪਿਆਜ਼ ਬੂਟੀ ਦਾ ਹੋਰ ਕੋਈ ਹੱਲ ਨਹੀਂ ਹੈਗਾ। ਤੇ ਇਹ ਆਪਾਂ ਲੱਗੇ ਆ ਟਰਾਇਲ ਕਰਨ, ਦੇਖਦੇ ਆ ਵੀ ਇਹਦਾ ਆਪਾਂ ਨੂੰ ਹੁਣ ਕਿਸ ਤਰ੍ਹਾਂ ਦਾ ਰਿਜ਼ਲਟ ਮਿਲਦਾ। ਲਓ ਜੀ, ਆ ਕਰੋ ਚੈੱਕ, ਆ ਪਿਆਜ਼ ਬੂਟੀ ਹੈ ਥੱਲੇ ਜੰਮੀ ਹੋਈ। ਇਹ ਸਾਰੇ ਖੇਤ 'ਚ ਨਾ ਕਾਫੀ ਜ਼ਿਆਦਾ ਹੋ ਗਈ ਹੈ। ਇਹ ਜਿਹੜੀ ਪਿਆਜ਼ ਬੂਟੀ ਹੈ, ਇਹ ਬੜੀ ਜ਼ਿਆਦਾ ਖਤਰਨਾਕ ਬੂਟੀ ਹੈ। ਜੰਮੀ ਤਾਂ ਵੈਸੇ ਇਹਦੇ ਵਿੱਚ ਵੀ ਹੈਗੀ ਹੈ, ਤੇ ਇਹਦਾ ਵੀ ਆਪਾਂ ਇਹੀ ਕੰਮ ਕਰਨਾ। ਇਹਦੇ ਵਿੱਚ ਤਾਂ ਵੈਸੇ ਬਾਹਰ ਨਿਕਲ ਆਈ ਹੈ, ਪਰ ਕੰਮ ਆਪਾਂ ਇਹਦਾ ਵੀ ਇਹੀ ਕਰਨਾ। ਇਹਨੂੰ ਵੀ ਆਪਾਂ ਫੁੱਲ ਭਰ ਕੇ ਤੇ ਇਹਦੇ ਵਿੱਚ ਵੀ ਆਪਾਂ ਦਵਾਈ ਪਾ ਦੇਣੀ ਹੈ। ਤੇ ਜਿੰਨਾ ਕੁ ਜਿਹੜਾ ਜਿਹੜਾ ਥੱਲੇ ਰਹਿ ਗਿਆ, ਉਹ ਤਾਂ ਖਤਮ ਹੋ ਜਾਣਾ, ਜਿਹੜਾ ਬਾਹਰ ਨਿਕਲ ਆਇਆ ਡੱਕਾ, ਉਹ ਨਹੀਂ ਇਹਦੇ ਨਾਲ ਮਰਨਾ ਹੈਗਾ। ਤੇ ਇਹਨੂੰ ਹੁਣ ਆਪਾਂ ਪਾਣੀ ਨਾਲ ਫੁੱਲ ਭਰ ਲਿਆ ਤੇ ਇਹਦੇ 'ਚ ਆਪਾਂ ਹੁਣ ਦਵਾਈ ਪਾ ਦੇਣੀ ਹੈ ਤੇ ਪਾਣੀ ਇਹਦੇ 'ਚ ਐਵੇਂ ਹੀ ਖੜਿਆ ਰਹਿਣ ਦੇਣਾ ਘੱਟੋ ਘੱਟ 12 ਤੋਂ 18 ਘੰਟੇ। ਜੇ 24 ਘੰਟੇ ਖੜਿਆ ਰਹਿ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ। ਤੇ ਬਾਕੀ ਜਿਵੇਂ ਵੀ ਰਿਜ਼ਲਟ ਆਏਗਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਹੁਣ ਕਰਦੇ ਹਾਂ ਸ਼ੁਰੂ, ਪਾਉਂਦੇ ਹਾਂ ਦਵਾਈ ਫਿਰ ਤੇ ਦੇਖਦੇ ਹਾਂ ਫਿਰ ਕੀ ਰਿਜ਼ਲਟ ਮਿਲਦਾ। ਪਹਿਲਾਂ ਆਪਾਂ ਕਈ ਵਾਰ ਜਦੋਂ ਸੁਆਂਕੜਾ ਵਗੈਰਾ ਜਾਂ ਜਿਹਨੂੰ ਮਛੜਾ ਕਹਿ ਦਿੰਦੇ ਆ, ਉਹ ਕਈ ਵਾਰ ਜੰਮਿਆ ਹੁੰਦਾ ਹੁੰਦਾ ਤਾਂ ਆਪਾਂ ਕਈ ਵਾਰ ਇਹਨੂੰ ਪਾ ਦਿੰਦੇ ਆ ਤਾਂ ਉਹਨੂੰ ਤਾਂ ਪੱਟ ਦਿੰਦੀ ਹੈ ਬੜੇ ਵਧੀਆ ਤਰੀਕੇ ਦੇ ਨਾਲ। ਤੇ ਇਹ ਪਿਆਜ਼ ਬੂਟੀ ਤੋਂ ਆਪਾਂ ਪਹਿਲੀ ਵਾਰ ਲੱਗੇ ਆ ਟਰਾਈ ਕਰਨ। ਤੇ ਇਹ ਜ਼ਿਆਦਾ ਤਾਂ ਨਹੀਂ ਹੈ, ਮਤਲਬ ਇਹ ਅੱਧੇ ਕੁ ਖੇਤ ਦੇ ਵਿੱਚ ਹੈ ਇਹ। ਤੇ ਚਲੋ, ਪਾਉਣ ਨੂੰ ਆਪਾਂ ਹੁਣ ਸਾਰੇ 'ਚ ਹੀ ਪਾ ਦੇਣੀ ਹੈ ਇਹ। ਲਓ ਜੀ, ਕਰਦੇ ਆਂ ਫਿਰ ਸ਼ੁਰੂ। 600 ml ਇਹਨੂੰ ਪਾ ਦੇਣਾ ਆਪਾਂ ਤੇ ਨਾਲ 400 ml ਪਾ ਲੈਣਾ ਆਪਾਂ ਡੀਜ਼ਲ। ਪਾ ਕੇ ਤੇ ਫਿਰ ਆਪਾਂ ਦਿੰਨੇ ਆ ਛੱਟਾ।